ਨੌਜਵਾਨਾਂ ਨੂੰ ਸ਼ੌਕ ਵੀ ਅਵੱਲੇ ਹੁੰਦੇ ਨੇ। ਇੱਕ ਨੌਜਵਾਨ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਗਗਨਦੀਪ ਸਿੰਘ ਵੜੈਚ, ਇਹਨਾਂ ਨੇ ਨੌਜਵਾਨਾਂ ਨੂੰ, ਆਪਣੇ ਹਾਣਦਿਆਂ ਨੂੰ ਇੱਕ ਚੁਣੌਤੀ ਦਿੱਤੀ ਹੈ ਔਰ 13 ਤਰ੍ਹਾਂ ਦੇ ਉਹ ਇਹਨਾਂ ਨੇ ਸਵਾਲ ਕੀਤੇ ਨੇ। ਉਹਨਾਂ ਵਿੱਚੋਂ ਇੱਕ ਵੀ ਉਹ ਚੁਣੌਤੀ ਨੂੰ ਜਿਹੜਾ ਪੂਰਾ ਕਰ ਲਵੇਗਾ, ਇਹਨਾਂ ਨੇ ਵੱਡੇ ਇਨਾਮ ਵੀ ਰੱਖੇ ਨੇ। ਕਿਸ ਤਰ੍ਹਾਂ ਦੇ ਇਨਾਮ ਨੇ, ਕੀ ਚੁਣੌਤੀਆਂ ਨੇ, ਪੁੱਛਦੇ ਹਾਂ ਗਗਨਦੀਪ ਸਿੰਘ ਤੋਂ। ਗਗਨਦੀਪ ਜੀ, ਕੀ ਕੀ ਤੁਸੀਂ ਨੌਜਵਾਨਾਂ ਨੂੰ ਚੈਲੰਜ ਕੀਤਾ?
ਮੈਂ ਸਰ ਕੁਝ ਦੇਰ ਪਹਿਲਾਂ ਜਿੰਮ ਸਟਾਰਟ ਕੀਤਾ ਸੀ, ਇੱਕ ਸਾਲ ਪਹਿਲਾਂ। ਕੁੱਲ 11 ਮਹੀਨੇ ਦੇ ਵਰਕਆਊਟ ਤੋਂ ਬਾਅਦ, ਸਖਤ ਮਿਹਨਤ ਤੋਂ ਬਾਅਦ ਕੁਝ 13 ਦੇ ਕਰੀਬ ਇਹ ਜਿਹੜੇ ਨੇ ਰਿਕਾਰਡ ਬਣਾਏ ਹੋਏ ਨੇ ਔਰ ਨੌਜਵਾਨਾਂ ਨੂੰ ਚੈਲੰਜ ਕੀਤੇ ਹੋਏ ਨੇ। ਕੋਈ ਵੀ ਨੌਜਵਾਨ ਇਹ ਚੈਲੰਜ ਪੂਰੇ ਕਰਕੇ, ਇਹਨਾਂ ਨੂੰ ਪੂਰੇ ਕਰਕੇ ਮੇਰੇ ਕੋਲ ਮੈਂ ਬੁਲਟ ਮੋਟਰਸਾਈਕਲ ਦਾ ਜਿਹੜਾ ਪ੍ਰਾਈਜ਼ ਹੈ ਉਹ ਰੱਖਿਆ ਹੋਇਆ ਹੈ, ਜੋ 1,40,000 ਰੁਪਏ ਦੇ ਕਰੀਬ ਹੈ। ਔਰ ਇਹ ਜਿਹੜੇ ਚੈਲੰਜ ਹੈ ਤੁਸੀਂ ਦੇਖ ਸਕਦੇ ਹੋ।
ਜ਼ਬਾਨੀ ਦੱਸ ਦਿਓ ਕੀ ਕੀ।
ਇਹਦੇ ਵਿੱਚ ਲੈਗ ਰੇਸ ਹੈ, ਕੋਈ 3050 ਦੇ ਕਰੀਬ ਹੈ ਔਰ ਇਹ 2 ਘੰਟੇ ਲਗਾਤਾਰ 10 ਮਿੰਟ ਦੇ ਵਿੱਚ ਜਿਹੜੀ ਮੈਂ ਲਗਾ ਰੱਖੀ ਹੈ। ਔਰ ਸਿਟ ਅਪ ਜੋ 2300 ਦੇ ਕਰੀਬ ਨੇ, ਇਹ ਵੀ ਕੋਈ 1.5 ਘੰਟੇ ਦੇ ਵਿੱਚ ਲਗਾਏ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਟਾਰਗੇਟ ਆ, ਪੈਦਲ ਵਾਕ ਦੇ ਨੇ, ਰਨਿੰਗ ਦੇ ਨੇ। ਇੱਕ ਮੈਂ ਸਾਈਕਲਿੰਗ ਕੀਤੀ ਹੈ ਦਿੱਲੀ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਕੋਈ 500 ਕਿਲੋਮੀਟਰ ਦੇ ਕਰੀਬ 38 ਘੰਟੇ ਦੇ ਵਿੱਚ ਵਿੱਚ। ਔਰ ਇਹ ਮੈਂ ਉਦੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਮੁੱਦਾ ਰੱਖ ਕੇ ਜਿਹੜੀ ਇਹ ਸਾਈਕਲਿੰਗ ਕੀਤੀ ਸੀ। ਸੋ ਇਸ ਤਰ੍ਹਾਂ ਇੱਕ ਮੈਂ ਪੈਦਲ ਚਾਲ ਕੀਤੀ ਹੈ PAP ਚੌਂਕ ਜਲੰਧਰ ਤੋਂ ਲੈ ਕੇ ਅੰਮ੍ਰਿਤਸਰ ਤੱਕ, ਨਸ਼ੇ ਦਾ ਮੁੱਦਾ, ਨਸ਼ੇ ਦਾ ਵਿਰੋਧ ਕਰਦੇ ਹੋਏ। ਸੋ ਇਹ ਵੀ ਮੈਂ ਕੋਈ 17 ਘੰਟੇ ਦੇ ਵਿੱਚ ਵਿੱਚ ਕੀਤੀ ਹੈ। ਸੋ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ
ਦੱਸ ਦਿਓ ਕਿਹੜੇ ਕਿਹੜੇ, ਇਕੱਲਾ ਇਕੱਲਾ ਦੱਸ ਦਿਓ।
ਸੋ ਇਸ ਤਰ੍ਹਾਂ ਜਿਹੜੇ ਨੇ ਟ੍ਰੈਡਮਿਲ ਵਗੈਰਾ ਵਾ, ਇਹਦੀ ਮੈਂ ਸਪੀਡ ਵਾਕ ਕੀਤੀ ਹੋਈ ਹੈ ਕੋਈ 15 ਦੀ ਸਪੀਡ ਤੋਂ 18.5 ਦੀ ਇਨਕਲੇਨ 15 ਦੇ 18.5 ਦੀ ਜਿਹੜੀ ਸਪੀਡ ਹੈ। ਸਾਈਕਲਿੰਗ ਉੱਥੇ ਜਿੰਮ ਵਿੱਚ ਸਾਈਕਲਿੰਗ ਹੁੰਦੀ ਹੈ 12 ਮਿੰਟ 49 ਅਤੇ 50 ਦੀ ਸਪੀਡ 'ਤੇ ਮੈਂ ਕੀਤੀ ਹੋਈ ਹੈ 12 ਮਿੰਟ। ਕੋਈ ਸਟੈਪਰ ਨਾਂ ਦੀ ਐਕਸਰਸਾਈਜ਼ ਹੁੰਦੀ ਹੈ, ਉਹ ਵੀ ਮੈਂ ਕੋਈ 31 ਮਿੰਟ 10 ਇੰਚ ਦੀ ਹਾਈਟ ਹੁੰਦੀ ਹੈ, 2700 ਦੇ ਕਰੀਬ ਕੀਤੀ ਹੈ। ਟ੍ਰੇਡਮਿਲ 'ਤੇ ਮੈਂ ਰਨਿੰਗ ਕੀਤੀ ਹੈ ਕੋਈ 3 ਘੰਟੇ ਔਰ 10 ਮਿੰਟ, 6.7 ਦੀ ਸਪੀਡ 'ਤੇ 21 ਕਿਲੋਮੀਟਰ। ਔਰ ਇਸ ਤੋਂ ਇਲਾਵਾ 20 ਕਰੰਚਿਸ ਹੁੰਦੀ ਹੈ ਐਕਸਰਸਾਈਜ਼, ਇਹ ਮੈਂ ਕੀਤੀ ਕੋਈ 525 ਦੇ ਕਰੀਬ ਮੈਂ ਕੰਟੀਨਿਊ ਲਗਾਏ ਨੇ। ਔਰ ਬਾਰਬਲ ਕੋਈ 22 kg ਦੀ ਹੁੰਦੀ ਆ, ਇੱਕ ਘੰਟੇ ਦੇ ਵਿੱਚ ਮੈਂ ਕੋਈ 23 2000 ਦੇ ਕਰੀਬ ਲਗਾਏ ਆ। ਔਰ ਪੁਸ਼ਅਪ ਜੋ ਮੈਂ ਕੋਈ 2300 ਦੇ ਕਰੀਬ ਲਗਾਏ ਵੀ। ਔਰ ਕੰਟੀਨਿਊ ਰਨਿੰਗ ਔਨ ਰੋਡ ਇਹ ਵੀ ਮੈਂ ਕੋਈ 25 ਕਿਲੋਮੀਟਰ ਲਗਾਈ ਹੈ। ਔਰ ਸਾਈਕਲਿੰਗ ਕੀਤੀ ਹੋਈ ਹੈ 500 ਕਿਲੋਮੀਟਰ ਦੇ ਕਰੀਬ 38 ਘੰਟੇ ਦੇ ਵਿੱਚ। ਔਰ ਕੰਟੀਨਿਊ ਔਨ ਰੋਡ ਜਿਹੜੀ ਮੈਂ ਵਾਕ ਕੀਤੀ ਹੈ ਉਹ 82 ਕਿਲੋਮੀਟਰ ਹੈ। ਔਰ ਇੱਕ ਮੇਰਾ ਟਾਰਗੇਟ ਹੋਰ ਹੈ, ਸਟੰਟ ਮੈਂ ਕੀਤਾ ਮੋਟਰਸਾਈਕਲ ਦੇ ਬਾਈਕ ਉੱਪਰ ਖੜ੍ਹੇ ਹੋ ਕੇ ਕੋਈ 1 ਕਿਲੋਮੀਟਰ ਦੇ ਕਰੀਬ ਜਿਹੜਾ ਇਹ ਚਲਾਇਆ।
ਜੇ ਆਪਾਂ ਪੰਜਾਬੀ ਦੇ ਵਿੱਚ ਸੌਖੇ ਸ਼ਬਦਾਂ 'ਚ ਦੱਸਣਾ ਹੋਵੇ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਤੁਸੀਂ ਨੌਜਵਾਨਾਂ ਨੂੰ ਦਿੱਤੀਆਂ ਨੇਗੀਆਂ?
ਅਸਲ ਵਿੱਚ ਮੇਰਾ ਮੁੱਖ ਮਕਸਦ ਇਹੀ ਸੀਗਾ, ਮੈਂ ਜਦੋਂ ਜਿੰਮ ਤਾਂ ਮੈਂ ਕਦੇ ਜਿੰਮ ਨਹੀਂ ਗਿਆ, ਉੱਦਾਂ ਖੇਡਾਂ ਦਾ ਸ਼ੌਂਕ ਮੈਨੂੰ ਬਚਪਨ ਤੋਂ ਵਿੱਚ ਸੀ। ਔਰ ਜਦੋਂ ਮੈਂ ਜਿੰਮ ਦੇ ਵਿੱਚ ਜਾਣਾ ਸਟਾਰਟ ਕੀਤਾ ਤਾਂ ਉੱਥੇ ਮੈਂ ਦੇਖਿਆ ਕਿ ਸਾਰੇ ਨੌਜਵਾਨਾਂ ਦਾ ਜ਼ੋਰ ਆਪਣੇ ਡੌਲੇ ਬਣਾਉਣ 'ਤੇ ਲੱਗਾ ਹੋਇਆ ਹੈ।
ਮੈਡੀਸਨ ਦਾ ਔਰ ਪ੍ਰੋਟੀਨ ਵਗੈਰਾ ਦਾ ਭਰਪੂਰ ਜਿਹੜਾ ਉਹ ਇਸਤੇਮਾਲ ਕਰਦੇ ਆ। ਸੋ ਮੈਂ ਇਹ ਦੇਖਿਆ ਕਿ ਇਹਨਾਂ ਚੀਜ਼ਾਂ ਦਾ ਇੱਕ ਮੈਸੇਜ ਦੇਣਾ ਚਾਹੀਦਾ ਹੈ। ਮੈਂ ਬਿਲਕੁਲ ਕੋਈ ਮੈਡੀਸਨ ਤੋਂ ਇਲਾਵਾ ਇਹ ਕੋਈ ਮੈਡੀਸਨ ਜਾਂ ਕੋਈ ਪ੍ਰੋਟੀਨ ਨਾ ਲੈ ਕੇ ਸਖਤ ਹਾਰਡ ਵਰਕ ਕਰਕੇ ਇਹ ਜਿਹੜੇ ਟਾਰਗੇਟ ਅਚੀਵ ਕੀਤੇ ਆ ਔਰ ਇੱਕ ਮੈਸੇਜ ਦਿੱਤਾ ਹੈ ਕਿ ਬਿਨਾਂ ਪ੍ਰੋਟੀਨ ਤੋਂ, ਕਿਉਂਕਿ ਘਰਦਿਆਂ ਨੂੰ ਕੁਝ ਬੱਚੇ ਜਿਹੜੇ ਤੰਗ ਕਰਦੇ ਆ ਕਿ ਸਾਨੂੰ ਇਹਨਾਂ ਚੀਜ਼ਾਂ ਲੈ ਕੇ ਦਿਓ, ਫਿਰ ਸਾਡੇ ਕੋਲ ਜਿੰਮ ਹੁੰਦਾ ਜਾਂ ਐਕਸਰਸਾਈਜ਼ ਹੁੰਦੀ ਹੈ। ਸੋ ਇਹ ਚੀਜ਼ਾਂ ਕਰਕੇ ਇੱਕ ਮੈਸੇਜ ਦਿੱਤਾ ਹੈ ਕਿ ਕੋਈ ਇਹ ਬਿਨਾਂ ਤੁਸੀਂ ਇਹ ਪ੍ਰੋਟੀਨ ਵਗੈਰਾ ਤੋਂ ਵੀ ਜਿਹੜਾ ਵਾ ਕੁਛ ਵੀ ਤੁਸੀਂ ਹਾਸਲ ਕਰ ਸਕਦੇ ਹੋ। ਸੋ ਇਹ ਮੈਂ ਆਲ ਵਰਲਡ ਵਿੱਚ ਚੈਲੰਜ ਕੀਤਾ ਹੈ। ਕੋਈ ਵੀ ਦੇਸ਼ ਵਿਦੇਸ਼ ਦਾ ਜਿਹੜਾ ਨੌਜਵਾਨ ਹੈ, ਇਹ ਚੈਲੰਜ ਪੂਰੇ ਕਰਕੇ ਅਤੇ ਮੇਰੇ ਕੋਲ ਬੁਲਟ ਮੋਟਰਸਾਈਕਲ ਲੈ ਕੇ ਜਿਹੜਾ ਉਹ ਜਾ ਸਕਦਾ ਹੈ। ਔਰ
ਤੇ ਤੁਹਾਡੇ ਨਾਲ ਮੁਕਾਬਲੇ ਤੇ ਕੋਈ ਨੌਜਵਾਨ ਕਦੇ ਆਇਆ, ਜਾਂ ਇਹ ਕਹਿ ਲਓ ਕਿ ਨੌਜਵਾਨਾਂ ਨੂੰ ਤੁਹਾਡੇ ਮੈਸੇਜ ਦਾ ਹਜੇ ਨਹੀਂ ਪਤਾ ਲੱਗਿਆ, ਇਹ ਫਿਰ ਕੀ ਗੜਬੜ ਕੀ ਹੈ?
ਇਹ ਮੈਸੇਜ ਅਸਲ ਦੇ ਵਿੱਚ ਮੈਂ ਇਹ ਕੋਈ 4 ਮਹੀਨੇ ਪਹਿਲਾਂ ਜਿਹੜਾ ਇਹ ਚੈਲੰਜ ਕੀਤਾ ਹੈ, ਫੇਸਬੁੱਕ ਮੇਰੇ ਕੋਲ ਵੀਡੀਓ ਵੀ ਮੈਂ ਪਾ ਰੱਖੀਆਂ ਨੇ। ਸੋ ਜਿੱਥੋਂ ਤੱਕ ਮੇਰਾ ਇਹ ਆਪਣਾ ਹੈਗਾ ਸੀਗਾ ਅਤੇ ਮੈਂ ਮੈਸੇਜ ਲੋਕਾਂ ਤੱਕ ਪਹੁੰਚਾਇਆ ਹੈ। ਹੁਣ ਮੈਂ ਇਸੇ ਤਰ੍ਹਾਂ ਤੁਹਾਡੇ ਆਪਣੇ ਨਿਊਜ਼ ਚੈਨਲ 'ਤੇ ਇਹਦੇ ਨਾਲ ਜਿਹੜਾ ਹੋਰ ਨੌਜਵਾਨ ਨੂੰ ਪਤਾ ਲੱਗੇਗਾ ਅਤੇ ਅਗਰ ਕੋਈ ਐਕਸੈਪਟ ਕਰਨ ਵਾਲਾ ਹੋਏਗਾ ਤਾਂ ਉਹ ਮੇਰੇ ਨਾਲ ਜਿਹੜਾ ਉਹ ਕੰਟੈਕਟ ਜਿਹੜਾ ਉਹ ਕਰ ਲਏਗਾ।
ਜਿਹੜੀਆਂ 13 ਤਰ੍ਹਾਂ ਦੀਆਂ ਚੁਣੌਤੀਆਂ ਤੁਸੀਂ ਦਿੱਤੀਆਂ ਨੇ ਪੂਰੇ ਵਰਲਡ ਦੇ ਨੌਜਵਾਨਾਂ ਨੂੰ, ਇਹ ਕਿੱਥੋਂ ਆਈਡੀਆ ਆ ਤੁਹਾਡੇ, ਆਈਡੀਆ ਕਿੱਥੋਂ ਆਇਆ ਤੁਹਾਡੇ ਮਨ 'ਚ?
ਵੈਸੇ ਤਾਂ ਮੈਨੂੰ ਬਚਪਨ ਤੋਂ ਹੀ ਖੇਡਾਂ ਦਾ ਬੜਾ ਸ਼ੌਂਕ ਸੀ। ਪਹਿਲਾਂ ਮੈਂ ਕਬੱਡੀ ਖੇਡਦਾ ਹੁੰਦਾ ਸੀ, ਫਿਰ ਮੈਂ ਕੋਈ ਰੋਇੰਗ ਦੀ ਗੇਮ ਕੀਤੀ ਹੈ ਕੋਈ 5 ਸਾਲ ਦੇ ਕਰੀਬ। ਫਿਰ ਮੈਂ ਵਿੱਚੋਂ ਕਾਫੀ ਦੇਰ ਗੇਮ ਜਿਹੜੀ ਛੱਡ ਦਿੱਤੀ, ਪਰ ਅਚਾਨਕ ਮੈਨੂੰ ਲੱਗਿਆ ਜਿੰਮ ਦੇ ਵਿੱਚ ਮੈਂ ਵੈਸੇ ਹੀ ਕੋਈ ਗਿਆ ਸੀ, ਕੋਈ ਟਾਈਮ ਪਾਸ ਕਰਨ ਵਾਸਤੇ ਗਿਆ ਸੀ, ਪਰ ਅਚਾਨਕ ਮੈਨੂੰ ਲੱਗਿਆ ਵੀ ਇੱਥੇ ਕੁਛ ਕਰਨਾ ਚਾਹੀਦਾ ਹੈ। ਔਰ ਉੱਥੇ ਫਿਰ ਮੈਂ ਡੇਲੀ ਜਿਹੜਾ ਵਰਕਆਊਟ, ਸਖਤ ਵਰਕਆਊਟ 4 ਘੰਟੇ ਦਾ ਲਗਾਉਣ ਤੋਂ ਬਾਅਦ ਜਿਹੜਾ ਹੌਲੀ ਹੌਲੀ ਜਿਹੜੇ ਟਾਰਗੇਟ ਬਣਾਉਣੇ ਸ਼ੁਰੂ ਕੀਤੇ ਆ। ਇਹ ਮੈਂ ਸਿਰਫ ਮੇਰਾ ਮਕਸਦ ਇਹੀ ਸੀਗਾ ਵੀ ਨੌਜਵਾਨਾਂ ਨੂੰ ਕਿ ਜਿਹੜੇ ਇਹ ਪ੍ਰੋਟੀਨ ਵਗੈਰਾ ਦੇ ਪਿੱਛੇ ਪਏ ਹੋਏ ਆ ਜਾਂ ਮੈਡੀਸਨ ਦੇ ਪਿੱਛੇ ਪਏ ਹੋਏ ਆ ਅਤੇ ਜਾਂ ਬਸ ਇਹਨਾਂ ਚੀਜ਼ਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਜਿਹੜਾ ਮੈਂ ਕੀਤਾ।
ਤੇ ਇਸ ਤਰ੍ਹਾਂ ਦੇ ਪਹਿਲਾਂ ਜਿਹੜੇ ਟਾਰਗੇਟ ਤੁਸੀਂ ਪੂਰੇ ਕੀਤੇ ਆ, ਟਾਈਮ ਕੀਤਾ, ਉਸ ਤਰ੍ਹਾਂ ਦਾ ਪਹਿਲਾਂ ਕਿਸੇ ਨੇ ਕੀਤਾ ਹੋਇਆ ਔਰ ਤੁਸੀਂ ਉਹ ਵੀ ਚੈੱਕ ਕੀਤਾ?
ਹਾਂਜੀ, ਨਹੀਂ, ਇਸ ਤੋਂ ਪਹਿਲਾਂ ਇੱਦਾਂ ਦਾ ਕੰਮ ਕਿਸੇ ਨੇ ਨਹੀਂ ਕੀਤਾ ਹੈ। ਜਿਵੇਂ ਕਿ ਸਾਈਕਲਿੰਗ ਮੈਂ ਚਲਾਈ ਹੈ 500 ਕਿਲੋਮੀਟਰ 38 ਘੰਟੇ ਦੇ ਵਿੱਚ ਵਿੱਚ, ਦਿਨ ਰਾਤ ਸਾਈਕਲਿੰਗ ਕੀਤੀ ਹੈ। ਇੱਦਾਂ ਦੀ ਸਾਈਕਲਿੰਗ ਫਿਲਹਾਲ ਬਹੁਤ ਲੋਕ ਨੇ ਜਿਨ੍ਹਾਂ ਨੇ ਸਾਈਕਲਿੰਗ ਕੀਤੀ ਹੈ ਅਤੇ ਸਾਈਕਲਿੰਗ ਕਰਕੇ ਅਮੈਰੀਕਾ ਤੱਕ ਵੀ ਪਹੁੰਚ ਗਏ ਨੇ, ਪਰ ਟਾਈਮਿੰਗ ਦੇ ਵਿੱਚ ਸਾਈਕਲਿੰਗ ਇਸ ਤਰ੍ਹਾਂ ਦੀ ਜੋ ਆ ਉਹ ਪਹਿਲੀ ਵਾਰ ਜਿਹੜੀ ਆ ਉਹ ਕੀਤੀ ਹੋਈ ਹੈ। ਔਰ ਵਾਕ ਜਿਹੜੀ ਕੀਤੀ ਹੈ ਮੈਂ 82 ਕਿਲੋਮੀਟਰ, ਇਹ ਵੀ ਲਗਾਤਾਰ, ਉਹ ਵੀ ਮੈਂ ਪਹਿਲੀ ਵਾਰ ਕੀਤੀ ਹੈ, ਕਿਸੇ ਨੇ ਅਜੇ ਤੱਕ ਸੁਣਨ ਦੇ ਵਿੱਚ ਨਹੀਂ ਆਇਆ। ਸੋ ਇਸ ਤਰ੍ਹਾਂ ਦੇ ਕਾਫੀ ਜਿਹੜੇ ਚੀਜ਼ਾਂ ਨੇ, ਜਿੰਮ ਦੀਆਂ ਇਹ ਐਕਸਰਸਾਈਜ਼ਾਂ ਕਾਫੀ ਨੇ, ਉਹ ਇਹ ਵੀ ਪਹਿਲੀ ਵਾਰੀ ਮਤਲਬ ਕਿਸੇ ਨੇ ਕੀਤੀਆਂ ਹੈ। ਇਸ ਤੋਂ ਪਹਿਲਾਂ ਮੈਂ ਕਦੇ ਜਿਹੜੀਆਂ ਸੁਣੀਆਂ ਨਹੀਂ ਆ।
ਤੁਹਾਡਾ ਅੰਮ੍ਰਿਤਸਰ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ ਅਕਸਰ ਨਸ਼ਿਆਂ ਦੇ ਤੌਰ 'ਤੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਇਹ ਜਾਣਿਆ ਜਾਂਦਾ ਕਿ ਉੱਧਰ ਨਸ਼ੇ ਬਹੁਤ ਜ਼ਿਆਦਾ ਨੇ, ਨੌਜਵਾਨਾਂ ਨੂੰ ਨਸ਼ੇ ਘੁਣ ਵਾਂਗ ਖਾ ਚੁੱਕੇ ਨੇ। ਤੁਸੀਂ ਇਹੋ ਜਿਹੇ ਨੌਜਵਾਨਾਂ ਨੂੰ ਦੇਖਦੇ ਵੀ ਹੋਵੋਗੇ ਜੋ ਨਸ਼ਿਆਂ ਕਾਰਨ ਮੌਤ ਦੇ ਮੂੰਹ ਵਿੱਚ ਚਲੇ ਗਏ ਜਾਂ ਤਿਲ ਤਿਲ ਕੇ ਤੜਫ ਕੇ ਮਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਅਤੇ ਸਾਡੇ ਏਰੀਏ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਨਸ਼ੇ ਦਾ ਜਿਹੜਾ ਇਸਤੇਮਾਲ ਕਰਕੇ ਨੌਜਵਾਨ ਜਿਹੜੇ ਆਪਣੀਆਂ ਜਾਨਾਂ ਗਵਾ ਚੁੱਕੇ ਆ। ਸੋ ਇਸ ਚੀਜ਼ ਦਾ ਹੀ ਮੁੱਦਾ ਰੱਖ ਕੇ ਬੜਾ ਮਨ ਨੂੰ ਜਿਹੜਾ ਉਹ ਠੇਸ ਪਹੁੰਚੀ ਸੀ ਵੀ ਸਾਨੂੰ ਜਿਹੜਾ ਕੁਝ ਕਰਨਾ ਚਾਹੀਦਾ ਹੈ। ਵੈਸੇ ਵੀ ਨਸ਼ੇ ਦੇ ਮੁੱਦੇ ਰੱਖ ਕੇ ਮੈਂ ਆਪਣੇ ਏਰੀਏ ਦੇ ਵਿੱਚ ਕੋਈ 4 ਦੇ ਕਰੀਬ ਰਨਿੰਗਾਂ ਕੀਤੀਆਂ ਹੋਈਆਂ ਨੇ 25 ਕਿਲੋਮੀਟਰ ਦੇ ਹਿਸਾਬ ਨਾਲ ਵੱਖ-ਵੱਖ ਰੂਟਾਂ ਉੱਪਰ।
ਸੋ ਮੈਂ ਆਪਣੇ ਤੌਰ 'ਤੇ ਜਿਹੜਾ ਵਧੀਆ ਮੈਸੇਜ ਆਪਣੇ ਏਰੀਏ ਦੇ ਵਿੱਚ ਕਾਫੀ ਲੋਕਾਂ ਨੂੰ ਪਤਾ ਹੀ ਹੈ, ਉਹ ਇਸ ਨਸ਼ੇ ਦੇ ਖਿਲਾਫ ਜਿਹੜਾ ਮੈਸੇਜ ਉਹ ਮੈਂ ਦਿੰਦਾ ਹੀ ਰਹਿੰਦਾ। ਸੋ ਕਿਉਂਕਿ ਮੈਂ 117 ਹਲਕਿਆਂ ਦੇ ਵਿੱਚ ਵੀ ਪੰਜਾਬ ਦੇ ਦੌੜਨ ਦਾ ਆਪਣੇ ਵੱਲੋਂ ਐਲਾਨ ਕੀਤਾ ਹੋਇਆ ਹੈ, 25 ਕਿਲੋਮੀਟਰ ਜਾਂ 20 ਕਿਲੋਮੀਟਰ ਦੇ ਹਿਸਾਬ ਨਾਲ। ਪਰ ਉੱਥੋਂ ਦੇ ਨੌਜਵਾਨ ਜਦੋਂ ਜਾਗਰੂਕ ਜਿਹੜੇ ਸੱਦਾ ਦੇਣਗੇ ਤਾਂ ਮੈਂ ਨਸ਼ਿਆਂ ਦਾ ਮੈਸੇਜ ਉੱਥੇ ਵੀ ਦੇਵਾਂਗਾ। ਸੋ ਇਸ ਚੀਜ਼ ਨਾਲ ਜਿਹੜਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਨਸ਼ੇ ਦੇ ਖਿਲਾਫ।
ਤੇ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਖਿਲਾਫ ਕਦੋਂ ਤੁਸੀਂ ਇਹ ਜੋ ਰੇਸ ਲਾਉਣੀ ਆ ਤੇ ਕਦੋਂ ਤੁਸੀਂ ਪ੍ਰੋਗਰਾਮ ਲਿਖਿਆ?
ਇਹ ਪ੍ਰੋਗਰਾਮ ਮੈਂ ਤਿਆਰ ਬਰ ਤਿਆਰ ਹਾਂ, ਪਰ ਇਹ ਹੈ ਵੀ ਜਿਹੜੇ ਹਲਕੇ ਤੋਂ ਇਹ ਉੱਥੋਂ ਦੇ ਜਿਹੜੇ ਸੀਨੀਅਰ ਬੰਦੇ ਨੇ, ਜ਼ਿੰਮੇਵਾਰ ਲੋਕ ਨੇ, ਉਹਨਾਂ ਦਾ ਮੈਸੇਜ ਆਏਗਾ ਅਤੇ ਫਿਰ ਮੈਂ ਜਿਹੜਾ ਦੌੜਨ ਲਈ ਤਿਆਰ ਹਾਂ। ਵੈਸੇ ਮੈਂ ਤਿਆਰ ਬਰ ਤਿਆਰ ਹਾਂ, ਉਹਨਾਂ ਦਾ ਮੈਸੇਜ ਜਦੋਂ ਵੀ ਆਏਗਾ ਮੈਂ ਜਾਣ ਲਈ ਤਿਆਰ ਹਾਂ।
ਦੇਸ਼ ਲਈ ਆਰਮੀ ਵਿੱਚ ਸੇਵਾ ਕਰਨ ਤੋਂ ਬਾਅਦ ਤੁਸੀਂ ਸਮਾਜ ਦੇ ਖੇਤਰ ਵਿੱਚ ਆ ਗਏ, ਹੋਰ ਕਿਹੜੇ ਕਿਹੜੇ ਸਮਾਜਿਕ ਖੇਤਰ ਦੇ ਤੁਸੀਂ ਕੰਮ ਕਰਦੇ ਹੋ?
ਇਸ ਤੋਂ ਇਲਾਵਾ ਮੈਂ ਆਪਣੀ ਵੱਲੋਂ ਅਜੇ ਤਾਂ ਇਹ ਸਮਾਜ ਦੇ ਖੇਤਰ ਵਿੱਚ ਬਸ ਇਹੀ ਮੇਰਾ ਯੋਗਦਾਨ ਹੈ ਕਿ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਪੈਸੇ ਦੇ ਆਪਣਾ ਖਰਚ ਕਰਕੇ, ਮਤਲਬ ਤੇਲ ਫੂਕ ਕੇ ਗੱਡੀਆਂ ਦੇ ਵਿੱਚ ਅਤੇ ਅਲੱਗ-ਅਲੱਗ ਏਰੀਏ ਦੇ ਵਿੱਚ ਨਸ਼ੇ ਦੇ ਖਿਲਾਫ ਜਿਹੜਾ ਉਹ ਮੈਂ ਰਨਿੰਗਾਂ ਕਰਕੇ ਇੱਕ ਮੈਸੇਜ ਜਿਹੜਾ ਉਹ ਦਿੱਤਾ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਤੁਹਾਨੂੰ ਦੱਸਿਆ ਕਿ ਪਹਿਲੇ 117 ਹਲਕਿਆਂ ਦੇ ਵਿੱਚ ਨਸ਼ਿਆਂ ਖਿਲਾਫ ਰਨਿੰਗ ਕਰਨੀ ਆ, ਉਹਦੇ ਵਿੱਚ ਵੀ ਮੇਰੇ ਮਤਲਬ ਆਪਣੇ ਖਰਚਾ ਆਏਗਾ। ਇਹ ਸਮਾਜ ਸੇਵਾ ਹੀ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਕਰਾਂਗੇ, ਉਹ ਹੁਣ ਆਉਣ ਵਾਲੇ ਸਮੇਂ 'ਤੇ ਫਿਰ ਦੱਸ ਦਿੱਤਾ ਜਾਏਗਾ।
ਤੇ ਕੀ ਕਾਰਨ ਆ ਜਿਹੜੇ ਨੌਜਵਾਨ ਨੇ ਜਾਂ ਤਾਂ ਵਿਦੇਸ਼ਾਂ 'ਚ ਜਾਣ ਲੱਗ ਗਏ ਜਾਂ ਨਸ਼ਿਆਂ ਵੱਲ ਪੈ ਗਏ, ਜਦ ਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਸੀ ਕਿ ਖੇਡਾਂ ਦੇ ਖੇਤਰ ਦੇ ਵਿੱਚ ਪੂਰਾ ਝੰਡਾ ਪੂਰਾ ਬੁਲੰਦ ਹੁੰਦਾ ਸੀ ਪੰਜਾਬ ਦਾ, ਪੂਰੇ ਇੰਡੀਆ 'ਚ, ਪੂਰੇ ਇੰਟਰਨੈਸ਼ਨਲ ਲੈਵਲ 'ਤੇ ਵੀ। ਹੁਣ ਕਿਉਂ ਪਿੱਛੇ ਚਲਾ ਗਿਆ ਖੇਡਾਂ ਪੱਖੋਂ ਪੰਜਾਬ?
ਇਹ ਜਦੋਂ ਮੈਂ ਜਿੰਮ ਰਿਕਾਰਡ ਬਣਾਉਣੇ ਸ਼ੁਰੂ ਕੀਤੇ ਸੀ ਤਾਂ ਕਾਫੀ ਨੌਜਵਾਨਾਂ ਦਾ ਰੁਝਾਨ ਉਦੋਂ ਨਸ਼ਿਆਂ ਦੇ ਵਿੱਚ ਜਿਹੜਾ ਉਹ ਮਤਲਬ ਫਸ ਚੁੱਕੇ ਸੀ। ਤੋ ਹੁਣ ਹੌਲੀ ਹੌਲੀ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਆ ਉਹ ਜੇ ਅਵੇਅਰਨੈਸ ਜਿਹੜੀ ਆ ਰਹੀ ਹੈ, ਉਹ ਸਾਰੇ ਲੋਕ ਜਿਹੜੇ ਜਾਗਰੂਕ ਹੋ ਰਹੇ ਆ। ਅਤੇ ਕਈ ਲੋਕ ਜਿਹੜੇ ਵਿਦੇਸ਼ਾਂ ਵਿੱਚ ਜਾਂਦੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਰਹਿ ਕੇ, ਕਿਉਂਕਿ ਮੈਂ ਦੇਖ ਰਿਹਾ ਕਿ ਅੱਜ ਕੱਲ੍ਹ ਜਿਹੜਾ ਸਾਰਾ ਪੰਜਾਬ ਤਕਰੀਬਨ ਖਾਲੀ ਹੁੰਦਾ ਜਾ ਰਿਹਾ। ਜਿਹੜਾ ਵੀ ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਹੈ ਉਹ ਬਾਹਰ ਜਾਣ ਦੀ ਜਿਹੜੀ ਆ ਉਹ ਤਿਆਰੀ ਕਰੀ ਬੈਠਾ ਵਾ। ਅਤੇ ਉਹ ਇਸ ਤਰ੍ਹਾਂ ਪੜ੍ਹੇ ਲਿਖੇ ਲੋਕ ਜਾਂ ਜਿਹੜੇ ਜਾਗਰੂਕ ਨੌਜਵਾਨ ਇਸ ਤਰ੍ਹਾਂ ਬਾਹਰ ਤੁਰੇ ਜਾਣਗੇ ਤਾਂ ਪੰਜਾਬ 'ਚ ਮੈਨੂੰ ਲੱਗਦਾ ਨਹੀਂ ਕੋਈ ਚੰਗਾ ਮੈਸੇਜ ਦੇਣ ਵਾਲਾ ਜਿਹੜਾ ਉਹ ਬਚੇਗਾ। ਸੋ ਨੌਜਵਾਨਾਂ ਨੂੰ ਇੱਥੇ ਰਹਿ ਕੇ ਜਾਂ ਕੋਸ਼ਿਸ਼ ਕਰਕੇ ਇੱਥੇ ਵਧੀਆ ਤੋਂ ਵਧੀਆ ਮੈਸੇਜ ਜਿਹੜਾ ਦੇਣਾ ਚਾਹੀਦਾ। ਸੋ ਪੰਜਾਬ ਦੇ ਨੌਜਵਾਨਾਂ 'ਚ ਕੋਈ ਕਮੀ ਨਹੀਂ ਹੈ, ਸਿਰਫ ਇਹਨਾਂ ਨੂੰ ਪ੍ਰਮੋਟ ਕਰਨਾ ਦਾ ਜਿਹੜਾ ਉਹ ਪ੍ਰਮੋਟ ਨਹੀਂ ਹੋ ਰਹੇ। ਬਾਕੀ ਬੜਾ ਬੜਾ ਟੈਲੈਂਟ ਹੈ ਪਿੰਡਾਂ ਦੇ ਵਿੱਚ, ਲੋਕਾਂ ਨੌਜਵਾਨਾਂ ਦੇ ਵਿੱਚ ਭਰਿਆ ਹੋਇਆ ਹੈ, ਸੋ ਉਹਨਾਂ ਨੂੰ ਪ੍ਰਮੋਟ ਕਰਨ ਵਾਲਾ ਕੋਈ ਨਹੀਂ ਮਿਲਦਾ। ਸੋ ਜਿਹੜੇ ਮੈਂ ਰਿਕਾਰਡ ਬਣਾਏ, ਇਹ ਮੈਂ ਆਪਣੇ ਲੈਵਲ 'ਤੇ ਜਿਹੜੇ ਉਹ ਬਣਾ ਰੱਖੇ ਆ।
ਤੁਸੀਂ ਜੋ ਜਿੰਮ ਦੀ ਗੱਲ ਕੀਤੀ ਹੈ ਕਿ ਪ੍ਰੋਟੀਨ ਖਾਂਦੇ ਆ, ਕੈਮੀਕਲ ਲੈਂਦੇ ਆ ਬੱਚੇ ਆਪਣੇ ਡੋਲੇ ਬਣਾਉਣ ਲਈ ਔਰ ਸਰੀਰ ਬਣਾਉਣ ਲਈ, ਦਿਖਾਵੇ ਦੀ ਗੱਲ, ਜੋ ਨੌਜਵਾਨ ਨੇ ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼ ਹੈ? ਕਿਉਂਕਿ ਕੁਝ ਇਹ ਵੀ ਡੈਥ ਵੀ ਹੋ ਗਈ ਇਹੋ ਜਿਹਾ ਕੁਛ ਖਾ ਕੇ, ਸਿਹਤ ਬਣਾਉਣ ਦੇ ਚੱਕਰ 'ਚ ਮੁੰਡਿਆਂ ਦੀ, ਉਹ ਵੀ ਇੱਕ ਨਸ਼ਾ।
ਹਾਂਜੀ ਹਾਂਜੀ ਹਾਂਜੀ
ਅਤੇ ਜਿਹੜੇ ਨੌਜਵਾਨਾਂ ਦੀ ਜੋ ਨਿਗਰਾਨੀ ਕਰਨੀ ਹੁੰਦੀ ਆ ਮਾਪਿਆਂ ਨੇ ਕਰਨੀ ਹੁੰਦੀ ਆ, ਮਾਪਿਆਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਮਾਪਿਆਂ ਦਾ ਤੇ ਉਹ ਕਿਉਂਕਿ ਜਦੋਂ ਬੱਚੇ ਮਾਪਿਆਂ 'ਤੇ ਜ਼ੋਰ ਪਾਉਂਦੇ ਨੇ ਕਿ ਸਾਨੂੰ ਇਹ ਚੀਜ਼ ਲੈ ਕੇ ਦਿਓ, ਸੋ ਮਜਬੂਰ ਉਹਨਾਂ ਨੂੰ ਜਿਹੜੀ ਉਹ ਚੀਜ਼ ਲੈ ਕੇ ਦੇਣੀ ਪੈਂਦੀ ਆ। ਸੋ ਬੱਚਿਆਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੈ, ਇਹਨਾਂ ਚੀਜ਼ਾਂ 'ਚ ਕੋਈ ਜ਼ਿਆਦਾ ਹੈ ਨਹੀਂ ਆ।
ਇਹਦੇ ਨਾਲ ਤੁਸੀਂ ਬਾਡੀ ਜ਼ਰੂਰ ਬਣਾ ਲਓਗੇ, ਪਰ ਤੁਹਾਡੇ ਸਟੈਮਿਨਾ ਜਿਹੜਾ ਉਹ ਨਹੀਂ ਆਏਗਾ, ਕਿਉਂਕਿ ਬਿਨਾਂ ਤੁਸੀਂ ਪ੍ਰੋਟੀਨ ਅਤੇ ਮੈਡੀਕਲ ਤੋਂ ਅਗਰ ਤੁਸੀਂ ਐਕਸਰਸਾਈਜ਼ ਕਰਦੇ ਹੋ, ਇਹ ਸਦਾ ਜਿਹੜੀ ਤੁਹਾਡੇ ਨਾਲ ਹੀ ਰਹੇਗੀ ਅਤੇ ਐਂਡ ਤੱਕ ਉਸੇ ਤਰ੍ਹਾਂ ਦੀ ਤੁਹਾਡੀ ਬੋਡੀ ਰਹੇਗੀ। ਪਰ ਜੇ ਤੁਸੀਂ ਮੈਡੀਸਨ ਲੈਂਦੇ ਹੋ ਜਾਂ ਪ੍ਰੋਟੀਨ ਵਗੈਰਾ ਲੈਂਦੇ ਹੋ, ਉਹ ਤੁਸੀਂ ਓਨਾ ਚਿਰ ਹੀ ਤੁਹਾਡੇ ਸਰੀਰ ਵਿੱਚ ਰਹੇਗਾ ਜਿੰਨਾ ਚਿਰ ਤੱਕ ਤੁਸੀਂ ਜਿਹੜਾ ਜਿੰਮ ਕਰਦੇ ਹੋ। ਜਿੰਮ ਛੱਡ ਦਿਓਗੇ, ਤੁਹਾਡੀ ਬੋਡੀ ਉੱਥੇ ਦੀ ਜਿਹੜੀ ਉੱਥੇ ਆ ਜਾਏਗੀ। ਸੋ ਮਾਪਿਆਂ ਨੂੰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਕੱਲੀ ਇਕੱਲੀ ਗੱਲ 'ਤੇ ਉਹਨਾਂ ਦਾ ਜਿਹੜਾ ਉਹ ਦੇਖਣਾ ਚਾਹੀਦਾ ਹੈ ਕਿ ਸਾਡੇ ਬੱਚੇ ਕੀ ਕਰ ਰਹੇ ਹੈ, ਕੀ ਨਹੀਂ ਕਰ ਰਹੇ। ਸੋ ਇਹਨਾਂ ਚੀਜ਼ਾਂ ਦਾ ਦੇਖਣਾ ਚਾਹੀਦਾ ਉਹਨਾਂ ਨੂੰ।
ਧੰਨਵਾਦ। ਇਹ ਸਨ ਗਗਨਦੀਪ ਸਿੰਘ, ਜਿਨ੍ਹਾਂ ਨੇ ਪੂਰੇ ਵਰਲਡ ਦੇ ਨੌਜਵਾਨਾਂ ਨੂੰ ਇੱਕ ਚੁਣੌਤੀ ਦਿੱਤੀ ਆ ਕਿ 13 ਤਰ੍ਹਾਂ ਦੇ ਚੈਲੰਜ ਨੇ, ਉਹ ਜੇਕਰ ਉਹਨਾਂ 'ਚੋਂ ਇੱਕ ਵੀ ਕੋਈ ਕਬੂਲ ਕਰ ਲਵੇਗਾ ਤਾਂ ਉਹ ਨਵਾਂ ਨਕੋਰ ਇਨਫੀਲਡ ਮੋਟਰਸਾਈਕਲ ਇਨਾਮ ਵਿੱਚ ਦੇਣਗੇ। ਪਰ 4 ਮਹੀਨੇ ਹੋ ਗਏ ਇਹਨਾਂ ਨੇ ਜੋ ਚੁਣੌਤੀ ਨੌਜਵਾਨਾਂ ਨੂੰ ਦਿੱਤੀ ਹੋਈ ਆ, ਕੋਈ ਵੀ ਨੌਜਵਾਨ ਹਜੇ ਅੱਗੇ ਨਹੀਂ ਆਇਆ ਇਹਨਾਂ ਦੀ ਚੁਣੌਤੀ ਕਬੂਲ ਕਰਨ ਲਈ। ਵੇਖਣਾ ਇਹ ਹੋਵੇਗਾ ਕਿ ਪੰਜਾਬ ਦੇ ਨੌਜਵਾਨਾਂ ਲਈ ਇਹਨਾਂ ਦਾ ਸੁਨੇਹਾ ਕਿੰਨਾ ਕੁ ਕਾਮਯਾਬ ਰਹੇਗਾ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।